ਸ੍ਰੀ ਗੁਰੂ ਰਾਮਦਾਸ ਜੀ ਦੀ ਕਿਰਪਾ ਦੇ ਨਾਲ ਤੇ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਸਰਦਾਰ ਜੀ ਨੇ ਕਰਤਾ ਸ਼ੋਰੂਮ ਵੱਡਾ ਤੇ ਰੇਟ ਕਰਤੇ ਸਾਰੀਆਂ ਚੀਜ਼ਾਂ ਦੇ ਛੋਟੇ ਐ ਜੀ।
ਬਿਲਕੁਲ ਜੀ ਬਿਲਕੁਲ, ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਤੇ ਕਸਟਮਰ ਸਹਿਯੋਗ ਨਾਲ ਪੰਜਾਹ ਪਰਸੈਂਟ ਆਫ ਲਾਤਾ ਜੀ ਦੀਵਾਲੀ ਤੇ।
ਸਾਰੇ ਸਾਰੇ ਖਿਡੌਣੇ ਤੇ ਜੀ?
ਸਾਰੇ ਖਿਡੌਣਿਆਂ ਤੇ ਪੰਜਾਹ ਪਰਸੈਂਟ ਆਫ ਲਾਤਾ ਭਾਜੀ। ਆਹ ਸਕੂਟੀ ਭਾਜੀ ਹੋਲਸੇਲ ਰੇਟਾਂ ਤੇ ਕਰਤੀ, ਚਾਹੇ ਤੁਸੀਂ ਇੱਕ ਪੀਸ ਲਓ, ਚਾਹੇ ਤੁਸੀਂ ਵੀਹ ਪੀਸ ਲਓ।
ਕੀ ਹੈ ਜੀ? ਕਿੰਨੇ ਕਿਲੋਮੀਟਰ ਚੱਲੂ ਜੀ?
ਭਾਜੀ ਦਸ ਕਿਲੋਮੀਟਰ ਨਾਨ ਸਟਾਪ ਚੱਲੂਗੀ। ਉਸ ਤੋਂ ਬਾਅਦ ਆਹ ਦੇਖੋ ਤੁਸੀਂ ਕਿੰਨੀ ਸਪੀਡ ਤੇ ਚੱਲਦੀ ਪਈ ਆ, ਸਾਰਾ ਮੀਟਰ ਡਿਜੀਟਲ ਮੀਟਰ ਲੱਗਾ ਹੋਇਆ ਜੀ।
ਹਾਂ,
ਕਿੰਨਾ ਬੈਕਅਪ ਹੈ ਬੈਟਰੀ ਦਾ, ਆਹ ਦੇਖੋ ਸੇਮ, ਆਹ ਦੇਖੋ ਭਾਜੀ, ਆਹ ਸਾਰਾ ਗਾਣੇ ਬਲੂਟੁੱਥ ਕਨੈਕਟੀਵਿਟੀ ਨਾਲ ਹੈ ਜੀ।
ਗਾਣੇ ਚੱਲਣਗੇ ਜੀ? ਸ਼ੋਰੂਮ ਕੋਈ ਛੋਟਾ ਮੋਟਾ ਨਹੀਂ। ਆਹ ਦੇਖੋ ਇੱਧਰ ਬਹੁਤ ਵੱਡਾ ਤਾਮਾ ਜਾਮਾਗਾ। ਇਹ ਜਿਹੀਆਂ ਰੇਂਜ ਰੋਵਰ ਕਾਰਾਂ ਆਨਲਾਈਨ ਭੇਜ ਦਿੰਦੇ ਜੀ ਸਮਾਨ?
ਆਨਲਾਈਨ ਭੇਜ ਦੇ, ਘਰ ਬੈਠੇ ਮੰਗਾਓ ਜੀ।
ਜਿਵੇਂ ਵੱਡੇ ਮੋਟਰਸਾਈਕਲ ਆ ਗਏ ਜੀ, ਵੱਡੀਆਂ ਕਾਰਾਂ ਆਈਆਂ, ਟਰੈਕਟਰ ਆ ਗਏ,
ਸਾਰੀ ਵੈਰਾਈਟੀ ਭਾਜੀ, ਸਾਰੀ ਵੈਰਾਈਟੀ। ਆਹ ਦੇਖੋ ਤੁਸੀਂ, ਆਹ ਹੌਟ ਵੀਲ ਸਾਰੀ ਮੈਟਲਸ ਕਾਰ ਪਈਆਂ ਜੀ।
ਹਾਂ
ਬੱਚੇ ਬਹੁਤ ਸ਼ੌਕੀਨ ਹੁੰਦੇ ਜੀ ਮੈਟਲ ਕਾਰ ਦੇ। ਆਹ ਦੇਖੋ ਹਾਈ ਸਪੀਡ ਟ੍ਰੇਨਸ ਆ ਗਈਆਂ ਜੀ। ਆਹ ਦੇਖੋ ਡਾਇਨਾਸੌਰ ਆ ਗਿਆ, ਕਿੰਨਾ ਜ਼ਬਰਦਸਤ ਜੀ, ਪਹਿਲੀ ਵਾਰ ਆਇਆ ਜੀ। ਰਿਮੋਟ ਵੀ ਡਾਇਨਾਸੌਰ ਦਾ, ਆਹ ਫਿਗਰ ਵੀ ਡਾਇਨਾਸੌਰ ਦੀ, ਆ ਜੇਸੀਬੀ ਆ ਗਈ ਜੀ, ਆਹ ਹਾਈ ਸਪੀਡ ਫਰਾਰੀ ਕਾਰ ਆ ਗਈ ਜੀ।
ਹਾਂਜੀ, ਅੱਛਾ ਜੀ।
ਚੀਜ਼ਾਂ ਮੈਂ ਕਹਿੰਦਾ ਭਾਜੀ ਸਭ ਤੋਂ ਵਧੀਆ ਵੈਰਾਈਟੀ ਲੈ ਕੇ ਆ ਗਏ। ਸੀਜ਼ਨ ਆ ਗਿਆ ਫੈਸਟੀਵਲ ਦਾ, ਦੀਵਾਲੀ ਦਾ।
ਤੇ ਹੋਰ ਨਵੀਂ ਨਵੀਂ ਚੀਜ਼ਾਂ ਦੇਖਣ ਲਈ ਸਰਦਾਰ ਜੀ ਦਾ ਪੇਜ ਪਾਇਆ ਸਕਰੀਨਸ਼ਾਟ, ਇਹ ਪੇਜ ਨੂੰ ਕਰ ਲਿਓ ਫੋਲੋ। ਤੇ ਸਰਦਾਰ ਜੀ ਦਾ ਸ਼ੋਰੂਮ ਹੈਗਾ ਮਿੱਡਾ ਚੌਕ ਲੁਧਿਆਣਾ ਦੇ ਵਿੱਚ। ਹਾਂ,
ਸਕੀਮ ਕਿੰਨਾ ਚਿਰ ਐ ਵੀ ਪੁੱਛ ਲੈ ਸਰਪੰਚ।
ਗੁਰਪੂਰਬ ਤੱਕ ਕਰਤੀ।
ਆ ਹਾਏ।